ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ। ਦੱਸ ਦਈਏ, ਪਿੰਡ ਭੋਏ ਦਾ ਨੌਜਵਾਨ ਪਿਛਲੇ ਪੰਜ ਦਿਨਾਂ ਤੋਂ ਘਰ ਤੋਂ ਲਾਪਤਾ ਹੈ, ਜਿਸ ਦਾ ਨਾਮ ਸਾਗਰ ਮਹਿਰਾ ਹੈ ਤੇ ਉਮਰ ਪੱਚੀ ਸਾਲ ਹੈ। ਦੱਸ ਦਈਏ, ਚਾਰ ਜੂਨ ਨੂੰ ਸਾਢੇ ਸੱਤ ਵਜੇ ਦੇ ਨਾਲ ਹੀ ਘਰੋਂ ਅ, ਬਿਨਾਂ ਦੱਸੇ ਉਹ ਚਲਾ ਗਿਆ ਸੀ ਤੇ ਹਜੇ ਤੱਕ ਜਿਹੜਾ ਹੈ ਘਰ ਵਾਪਸ ਨਹੀਂ ਪਰਤਿਆ। ਤੇ ਜਾਣਕਾਰੀ ਦਿੰਦਿਆਂ ਨੌਜਵਾਨ ਦੀ ਮਾਤਾ ਨੇ ਦੱਸਿਆ ਹੈ ਕਿ ਉਹਨਾਂ ਦਾ ਨੌਜਵਾਨ ਪੰਜ ਦਿਨਾਂ ਤੋਂ ਵੀ ਜਿਹੜਾ ਹੈ ਬਿਨਾਂ ਦੱਸੇ ਹੀ ਚਲਾ ਗਿਆ ਸੀ ਤੇ ਨੌਜਵਾਨ ਮਾਨਸਿਕ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਇੱਕਦਮ ਠੀਕ ਹੈ, ਪਰ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਘਰ ਦੇ ਵਿੱਚ ਵਿਹਲਾ ਰਹਿਣ ਕਾਰਨ ਪਰੇਸ਼ਾਨ ਰਹਿੰਦਾ ਸੀ ਅਤੇ ਘਰ ਤੋਂ ਬਾਹਰ ਨਹੀਂ ਸੀ ਨਿਕਲਦਾ। ਹੈਰਾਨੀ ਦੀ ਗੱਲ ਇਹ ਹੈ ਕਿ ਨੌਜਵਾਨ ਆਪਣਾ ਮੋਬਾਈਲ ਫੋਨ ਘਰ ਛੱਡ ਗਿਆ ਹੈ ਤੇ ਆਪਣਾ ਅ, ਕਿਸੇ ਵੀ ਤਰ੍ਹਾਂ ਦਾ ਸੁਰਾਗ ਜਿਹੜਾ ਹੈ ਉਹ ਨਹੀਂ ਛੱਡ ਕੇ ਗਿਆ, ਜਿਸ ਕਾਰਨ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਤੇ ਮਾਪਿਆਂ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ, ਪਰ ਪੁਲਿਸ ਵੱਲੋਂ ਵੀ ਕਾਰਵਾਈ ਜਿਹੜੀ ਹੈ ਉਹ ਫਿਲਹਾਲ ਚੱਲ ਰਹੀ ਹੈ ਕਿ ਮਾਪਿਆਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਦਾ ਪੁੱਤ ਸਹੀ ਸਲਾਮਤ ਘਰ ਵਾਪਸ ਆ ਜਾਵੇ। ਜੇਕਰ ਕਿਸੇ ਨੂੰ ਵੀ ਇਸ ਨੌਜਵਾਨ ਬਾਰੇ ਕੁਝ ਵੀ ਪਤਾ ਚੱਲਦਾ ਹੈ ਤਾਂ ਇਸ ਨੰਬਰ ਤੇ ਜਿਹੜਾ ਹੈ ਸੰਪਰਕ ਕਰਕੇ ਦੱਸ ਸਕਦੇ।
ਹਾਂਜੀ ਆਂਟੀ, ਕੀ ਨਾਮ ਆ ਆਪਣਾ?
ਰਮਾ ਕੁਮਾਰੀ।
ਕੀ ਗੱਲਬਾਤ ਹੋਈ ਆਂਟੀ?
ਗੱਲ ਕੋਈ ਨਹੀਂ ਹੋਈ, ਸ- ਚੰਗਾ ਭਲਾ ਇੱਥੇ ਬੈਠੇ ਦਾ ਹਾਂ, ਚਾਹ ਪਾਣੀ ਸ਼ਾਮੀ ਬਣਾਇਆ, ਪੀਤਾ, ਸਾਨੂੰ ਵੀ ਦਿੱਤੀ ਚਾਹ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਇਹਨੂੰ ਦੇਖਿਆ ਹੀ ਨਹੀਂ। ਅਸੀਂ ਸੈਰ ਕਰਨ ਚਲੀਏ ਆਏ, ਅਸੀਂ ਦੇਖਿਆ ਨੌ ਕੁ ਵਜੇ ਇਹਨੂੰ ਉੱਪਰ ਹੀ ਵੀ ਹੁੰਦਾ, ਉੱਪਰ ਦੇਖਿਆ ਤੇ ਉੱਪਰ ਹੈ ਹੀ ਨਹੀਂ। ਅਸੀਂ ਫਿਰ ਇਹਨੂੰ ਲੱਭਣ ਲੱਗੀ ਪਏ ਵੀ ਬਾਹਰ ਚਲੀ ਆ ਕਿਤੇ, ਤੇ ਜਾਂਦਾ ਹੀ ਨਹੀਂ। ਉਸ ਤੋਂ ਬਾਅਦ ਸਾਨੂੰ ਮਿਲਿਆ ਹੀ ਨਹੀਂ ਘਰ।
ਕੀ ਨਾਮ ਹੈ ਆਂਟੀ ਮੁੰਡੇ ਦਾ?
ਸਾਗਰ ਮਹਿਰਾ।
ਕਿੰਨੀ ਤਰੀਕ ਦਾ ਲਾਪਤਾ?
ਚਾਰ ਤਰੀਕ ਦਾ।
ਸਟ੍ਰੈਸ 'ਚ ਸੀਗਾ ਜਾਂ ਥੋੜਾ ਮੈਂਟਲੀ ਅਪਸੈਟ ਸੀਗਾ?
ਹਾਂਜੀ, ਕੰਮ ਤੇ ਨਹੀਂ ਨਾ ਜਾਂਦਾ, ਚਾਰ ਜਨਵਰੀ ਮਹੀਨੇ ਤੋਂ ਘਰ ਵਿਹਲਾ ਸੀ। ਉਸ ਤੋਂ ਬਾਅਦ ਇਹ ਕੰਮ ਤੇ ਨਹੀਂ ਗਿਆ ਤੇ ਅਸੀਂ ਇਹਨੂੰ ਇੱਕ ਦੋ ਵਾਰੀ ਪਹਿਲਾਂ ਪਹਿਲਾਂ ਹੀ ਆਖਿਆ ਵੀ ਤੂੰ ਕਿਤੇ ਕੰਮ ਲੱਭ, ਕੰਮ ਨਹੀਂ ਆਉਣਾ ਤੇਰੇ ਕੋਲ, ਇੱਕ ਤੂੰ ਤੂੰ ਹੀ ਜਾਣਾ ਕੰਮ ਕੋਲ, ਕੰਮ ਨੇ ਥੋੜ੍ਹੀ ਤੇਰੇ ਕੋਲ ਆਉਣਾ। ਦੋ ਤਿੰਨ ਮਹੀਨੇ ਪਹਿਲਾਂ, ਜਿੰਨਾ ਕੋਈ ਮਹੀਨੇ ਬਾਅਦ ਇੱਕ ਵਾਰੀ ਆਖੀ ੜਿਆ। ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਉਹ ਵੀ ਨਹੀਂ ਆਖਦੇ। ਕਹਿੰਦਾ ਵੀ ਕੰਮ ਕਰੋ ਤੇ ਚੰਗੇ ਲੱਗਦੇ ਆ, ਨਹੀਂ ਕਰੋ ਤੇ ਘਰ ਦੇ ਵੀ ਚੰਗਾ ਨਹੀਂ ਸਮਝਦੇ। ਤੇ ਬਾਅਦ ਚ ਸਾਡੀ ਕੋਈ ਗੱਲਬਾਤ ਵੀ ਨਹੀਂ ਹੋਈ, ਕੋਈ ਲੜਾਈ ਨਹੀਂ, ਕੋਈ ਝਿੜਕ ਨਹੀਂ, ਕੋਈ ਇਹਨੂੰ ਕੁਛ ਵੀ ਨਹੀਂ ਆਖਿਆ ਅਸੀਂ।
ਮੁੰਡੇ ਕੋਲ ਫੋਨ ਫਾਨ ਸੀਗਾ, ਉਹ ਫੋਨ ਹੈ ਨਾਲ ਹੀ ਆ ਉਹਦੇ?
ਫੋਨ ਘਰ ਛੱਡੀ ਦਾ, ਸਿੰਮਾਂ ਕੱਢੀ ਇਹਦਾ ਵਿੱਚੋਂ, ਫੋਨ 'ਚ ਕੁਛ ਕੋਈ ਪ੍ਰੂਫ ਨਹੀਂ ਛੱਡਿਆ ਵੀ ਮੈਨੂੰ ਕਿਤੇ ਲੱਭੀ ਲੈਣਗੇ।
ਤੇ ਘਰੋਂ ਕੋਈ ਸਮਾਨ ਲੈ ਕੇ ਕੋਈ ਪੈਸੇ ਜਾਂ
ਨਹੀਂ, ਕੁਛ ਨਹੀਂ ਲਈਏ ਗਿਆ ਘਰੋਂ ਕੋਈ। ਉਹੀ ਤਿੰਨ ਚਾਰ ਦਿਨ ਦੇ ਕੱਪੜੇ ਪਾਏ ਦੇ, ਉਹੀ ਪਾਈਏ ਚਲੀ ਆਏ।
ਤੇ ਕੰਪਲੇਨ ਕਰਾਈ ਤੁਸੀਂ ਪੁਲਿਸ ਨੂੰ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਪਤਾ ਨਹੀਂ ਹੁਣ ਦਿਖੇ ਕਰਦੇ ਨਾ ਵੀ ਕੈਮਰੇ ਕੁਮਰੇ ਸਭ ਚੈੱਕ ਕੀਤੇ ਆ, ਉਹਨਾਂ ਨੂੰ ਕੁਛ ਨਹੀਂ ਮਿਲਿਆ ਹਜੇ।
ਕੀ ਮੰਗ ਕਰਦੇ ਹੋ ਆਂਟੀ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਵਾਲਿਆਂ ਕੋਲ?
ਪੁਲਿਸ ਵਾਲਿਆਂ ਨੂੰ ਇਹੀ ਆਖਦੇ ਆ ਵੀ ਜਿੰਨੀ ਛੇਤੀ ਹੋਈ ਸਕਦਾ ਸਾਨੂੰ ਲੱਭੀ ਦਿਓ ਮੁੰਡਾ, ਜਾਂ ਕੁਛ ਨਾ ਕੁਛ ਪਤਾ ਕਰੋ ਕਿੱਥੇ ਹੈ ਕਿੱਥੇ ਨਹੀਂ।
ਜੀ ਅੰਕਲ ਜੀ, ਮੁੰਡਾ ਜਿਹੜਾ ਲਾਪਤਾ ਤੁਹਾਡਾ ਬੇਟਾ ਸੀਗਾ?
ਹਾਂਜੀ।
ਕਿੰਨੀ ਤਰੀਕ ਦਾ ਲਾਪਤਾ ਜੀ?
ਚਾਰ ਤਰੀਕ ਦਾ ਹੈ।
ਤੇ ਕੰਪਲੇਨ ਕਲੂਮ ਕੀਤੀ ਹੈ?
ਹਾਂ, ਕੀਤੀ ਥਾਣੇ।
ਇੱਕ ਹੀ ਮੁੰਡਾ ਹੈ ਤੁਹਾਡੇ, ਦੋ ਮੁੰਡੇ?
ਦੋ ਮੁੰਡੇ।
ਤੇ ਛੋਟਾ ਸੀਗਾ ਵੱਡਾ?
ਛੋਟਾ।
ਛੋਟਾ ਸੀਗਾ।
ਜੀ, ਆਪਣੇ ਇੱਕ ਤੇ ਛੋਟਾ ਭਰਾ ਹੀ ਸਮਝ ਲਓ ਤੁਸੀਂ, ਚਾਚਾ ਜੀ ਦਾ ਲੜਕਾ ਹੈ ਜੀ। ਤੇ ਜੀ ਗੱਲਬਾਤ ਕੋਈ ਨਹੀਂ, ਇੰਨਾ ਸ਼ਰੀਫ ਔਰ ਇੰਨਾ ਮਤਲਬ ਅੱਛਾ ਇਨਸਾਨ, ਤੁਸੀਂ ਪੂਰੇ ਪਿੰਡ ਛੱਡ ਕੇ ਲਾਗੇ ਸਾਗੇ ਇਲਾਕੇ 'ਚ ਵੀ ਪੁੱਛ ਲੋਗੇ ਵੀ ਸਾਗਰ ਕੌਣ ਹੈ ਤੇ ਕਿਸੇ ਨੂੰ ਪਤਾ ਨਹੀਂ ਹੋਏਗਾ ਕਿ ਸਾਗਰ ਕੌਣ ਹੈ। ਮਤਲਬ ਇੰਨਾ ਆਪਣੇ ਸਿਰਫ ਕੰਮ ਨਾਲ ਮਤਲਬ ਰੱਖਦਾ ਰਿਹਾ ਉਹ, ਔਰ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਇੱਕਦਮ ਜੈਂਟਲਮੈਨ ਪਰਸਨ ਹੀ ਉਹ, ਕੰਮ ਦੇ ਨਾਲ ਹੀ ਮਤਲਬ ਰੱਖਦਾ- ਰੱਖਦਾ ਰਿਹਾ। ਲੇਕਿਨ ਪਤਾ ਨਹੀਂ ਅਚਾਨਕ ਚਾਰ ਜੂਨ ਸ਼ਾਮ ਨੂੰ ਸੱਤ ਸਵਾ ਸੱਤ ਵਜੇ ਘਰੋਂ ਨਿਕਲਦਾ ਔਰ ਮਾਂ-ਬਾਪ ਸੋਚਦੇ ਵੀ ਸ਼ਾਇਦ ਮੇ ਬੀ ਅੱਡੇ ਤੱਕ ਗਿਆ ਹੋਏਗਾ ਜਾਂ ਕਿਤੇ ਕੰਮ ਗਿਆ ਹੋਏਗਾ, ਪਰ ਇੰਨੀ ਜਲਦੀ ਕਿਤੇ ਜਾਂਦਾ ਨਹੀਂ ਸੀ ਉਹ। ਮਤਲਬ ਘਰ ਹੀ ਜ਼ਿਆਦਾਤਰ ਘਰ ਹੀ ਰਹਿੰਦਾ ਰਿਹਾ, ਆਪਣਾ ਜ਼ਿਆਦਾ ਸਮਾਂ ਜਿਹੜਾ ਫੈਮਿਲੀ ਨਾਲ ਹੀ ਗੁਜ਼ਾਰਦਾ ਰਿਹਾ। ਬਟ ਰੀਸੈਂਟਲੀ ਸਾਢੇ ਸੱਤ ਵਜੇ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। ਸਾਢੇ ਨੌ ਦਸ ਵਜੇ ਤੱਕ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਗਰ ਘਰ ਨਹੀਂ ਆਇਆ। ਅਸੀਂ ਫੌਰਨ ਉਸੇ ਰਾਤ ਜਿਹੜੇ ਆ ਉਹ ਆਪਣੇ ਨਾਲ ਯਾਰ ਦੋਸਤਾਂ ਦੇ ਨਾਲ ਜਿਹੜਾ ਉਹ ਲਾਗੇ ਸਾਗੇ ਗਰਾਊਂਡ ਵਗੈਰਾ, ਹੋਰ ਲਾਗੇ ਸਾਗੇ ਪਿੰਡਾਂ, ਰੇਲਵੇ ਸਟੇਸ਼ਨ ਤੱਕ ਜਿਹੜਾ ਉਹ ਦੋ ਤਿੰਨ ਵਜੇ ਤੱਕ ਰਾਤ ਦੇਖਦੇ ਰਹੇ, ਲੇਕਿਨ ਕੋਈ ਜਿਹੜੀ ਆ ਉਹ ਇਨਫੋਰਮੇਸ਼ਨ ਨਹੀਂ ਮਿਲੀ। ਤੇ ਇਹੀ ਸੋਚਿਆ ਵੀ ਸ਼ਾਇਦ ਮੇਬੀ ਕੋਈ ਟੈਨਸ਼ਨ ਹੋਏਗੀ ਜਾਂ ਗੁੱਸਾ ਹੋਏਗਾ ਤੇ ਸਵੇਰ ਤੱਕ ਆ ਜਾਏਗਾ ਵਾਪਸ। ਲੇਕਿਨ ਆਪਣੇ ਚਾਰ ਜੂਨ ਤੋਂ ਲੈ ਕੇ ਅੱਜ ਨੌ ਜੂਨ ਅ, ਆ ਗਈ ਹੈ, ਅਜੇ ਤੱਕ ਉਹਦੀ ਕੋਈ ਵੀ ਜਿਹੜੀ ਆ ਉਹ ਇਨਫੋਰਮੇਸ਼ਨ ਜਿਹੜੀ ਆ ਉਹ ਨਹੀਂ ਮਿਲੀ।
ਥਾਣੇ ਕੰਪਲੇਨ ਕਰਾਈ?
ਹਾਂਜੀ ਹਾਂਜੀ ਅ, ਅਸੀਂ ਉਸੇ ਉਸੇ ਦਿਨ ਜਿਸ ਦਿਨ ਗੁਆਚਿਆ ਰਾਤ ਨੂੰ ਜਿਹੜਾ ਉਹ ਅਸੀਂ ਐਫ ਆਈ ਆਰ ਜਿਹੜੀ ਹੈ ਦਰਜ ਕਰਾਤੀ ਸੀ ਤੇ ਪੁਲਿਸ ਨੇ ਚੌਵੀ ਘੰਟੇ ਬਾਅਦ ਆਪਣੀ ਜਿਹੜੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਹੈ। ਲੇਕਿਨ ਹਜੇ ਤੱਕ ਜਿਹੜਾ ਕੋਈ ਜਿਹੜਾ ਪੁਖਤਾ ਸਬੂਤ ਜਿਹੜਾ ਜਾਂ ਪੁਖਤਾ ਸੁਰਾਖ ਜਿਹੜਾ ਆ ਉਹ ਸਾਗਰ ਦਾ ਨਹੀਂ ਮਿਲ ਸਕਿਆ। ਅਸੀਂ ਹੋਰ ਵੀ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਫੇਸਬੁੱਕ, WhatsApp, Insta, ਹੋਰ ਵੀ ਜਿਹੜੇ ਨੇ ਐਪਸ ਨੇ, ਉਹਦੇ ਤੇ ਵੀ ਅਸੀਂ ਕਾਫੀ ਜਿਹੜਾ ਪੋਸਟ ਵਗੈਰਾ ਸਾਂਝੀ ਕੀਤੀ ਹੈ। ਔਰ ਮੇਰੀ ਹਰ ਇੱਕ ਦੋਸਤ ਨੂੰ, ਫੈਮਿਲੀ ਮੈਂਬਰ ਨੂੰ ਔਰ ਜਿਹੜੇ ਵੀ ਇਸ ਵੀਡੀਓ ਨੂੰ, ਮੈਂ ਇਹ ਸੰਦੇਸ਼ ਦੇਣਾ ਚਾਹਨਾ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਦੇਸ਼ ਦੇ ਹਰ ਇੱਕ ਕੋਨੇ ਤੱਕ ਇਸ ਵੀਡੀਓ ਨੂੰ ਪਹੁੰਚਾਓ, ਤਾਂ ਜੋ ਅ, ਜਿਹੜਾ ਸਾਗਰ ਮਹਿਰਾ ਹੈ, ਆਪਣਾ ਛੋਟਾ ਭਰਾ ਔਰ ਮਾਂ-ਬਾਪ ਦੇ ਜਿਗਰ ਦਾ ਟੁਕੜਾ, ਅ, ਜਲਦੀ ਤੋਂ ਜਲਦੀ ਆ ਉਹ ਮਿਲ ਸਕੇ, ਕਿਉਂਕਿ ਅੱਜ ਪੰਜ ਸੱਤ ਦਿਨ ਹੋ ਗਏ ਆ, ਮਾਂ-ਬਾਪ ਦਾ, ਭੈਣ ਭਰਾ ਦਾ ਜਿਹੜਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਤੇ ਇੱਕ ਬੱਚੇ ਦਾ ਦਰਦ ਜਿਹੜਾ ਉਹ ਮਾਂ-ਬਾਪ ਤੋਂ ਜ਼ਿਆਦਾ ਕੋਈ ਹੋਰ ਨਹੀਂ ਸਮਝ ਸਕਦਾ। ਇਸ ਕਰਕੇ ਮੇਰੀ ਅ, ਹੱਥ ਜੋੜ ਕੇ ਜਿਹੜੀ ਆ ਉਹ ਰਿਕੁਐਸਟ ਆ, ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਿ- ਜਿਸ ਕਿਸੇ ਨੂੰ ਵੀ ਸਾਗਰ ਦੀ ਜਿਹੜੀ ਆ ਉਹ ਥੋੜੀ ਬਹੁਤੀ ਵੀ ਜਿਹੜੀ ਇਨਫੋਰਮੇਸ਼ਨ ਹੈ, ਜਾਂ ਕਿਸੇ ਨੇ ਉਹਨੂੰ ਆਂਦੇ ਜਾਂਦੇ ਆ ਜਾਂ ਕਿਤੇ ਕਿਸੇ ਨੇ ਦੇ- ਅਮ, ਜਾਂਦੇ ਦੇਖਿਆ ਜਾਂ ਕਿਸੇ ਬਾਈਕ ਤੇ ਦੇਖਿਆ ਹਨਾ, ਤਾਂ ਉਹ ਜਿਹੜੀ ਆ ਇਨਫੋਰਮੇਸ਼ਨ ਜਿਹੜੀ ਆ ਤੁਰੰਤ ਜਿਹੜਾ ਜਿਹੜੇ ਸੰਪਰਕ ਨੰਬਰ ਨੇ ਉਹਨਾਂ ਤੇ ਜਿਹੜਾ ਕੰਟੈਕਟ ਕਰਨ। Thank you ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।